ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹੋਵੋਗੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵਾਹਿਗੁਰੂ ਜੀ ਤੁਹਾਡੇ ਕੰਮਾਂ ਕਾਰਾਂ ਵਿੱਚ ਵਾਧਾ ਕਰੇ।
ਹਾਂ।
ਸਾਡੀ ਆਏ ਹੋਏ ਨੇ ਅੱਜ ਭੂਆ ਜੀ। ਸਾਨੂੰ ਪਤਾ ਹੀ ਨਹੀਂ ਲੱਗਿਆ, ਭੂਆ ਜੀ ਨੇ ਸਰਪ੍ਰਾਈਜ਼ ਦੇ ਦਿੱਤਾ ਸਾਨੂੰ। ਅਸੀਂ ਤਾਂ ਹਲੇ ਘਰ ਦਾ ਕੰਮ ਕਰ ਰਹੇ ਸੀ, ਪਤਾ ਹੀ ਨਹੀਂ ਲੱਗਿਆ ਸਾਨੂੰ ਭੂਆ ਨੇ ਸਰਪ੍ਰਾਈਜ਼ ਦੇ। ਜਦੋਂ ਭੂਆ ਨੇ ਆ ਕੇ ਆਵਾਜ਼ ਮਾਰੀ, ਮੈਨੂੰ ਤਾਂ ਉਦੋਂ ਹੀ ਪਤਾ ਲੱਗਿਆ ਵੀ ਸਾਡੇ ਭੂਆ ਆ ਗਏ।
ਹਾਂਜੀ।
ਹੋਰ ਸੁਣਾਓ ਜੀ।
ਹਾਂ।
ਤੁਸੀਂ ਤਕੜੇ ਹੋ ਜੀ?
ਹਾਂ, ਤਕੜੀ ਆਂ ਪੁੱਤ, ਤੂੰ ਦੱਸ।
ਮੈਂ ਤਾਂ ਠੀਕ ਹਾਂ ਜੀ।
ਅੱਛਾ, ਹੋਰ ਕਾਰੋਬਾਰ?
ਸਭ ਵਧੀਆ ਜੀ, ਸਭ ਵਧੀਆ।
ਅੱਛਾ। ਹਾਂ ਭਾਈ, ਤੂੰ ਵੀ ਤਕੜੀ ਆ?
ਹਾਂਜੀ ਹਾਂ ਭੂਆ ਜੀ, ਠੀਕ ਠਾਕ ਸੀ।
ਅੱਛਾ, ਹੋਰ ਤੇਰਾ?
ਤੁਸੀਂ ਦੱਸੋ ਵੀ ਕਿਵੇਂ ਆ ਘਰੇ ਸਾਰੇ ਠੀਕ ਠਾਕ?
ਸਾਰੇ ਠੀਕ ਠਾਕ ਆ।
ਸੁੱਖਾ ਬਾਈ ਠੀਕ ਹੈ ਜੀ?
ਸੁੱਖਾ ਬਾਈ ਵੀ ਠੀਕ ਆ, ਗੱਡੀ ਪਰ ਗਿਆ ਹੋਇਆ।
ਚਲੋ ਠੀਕ ਹੈ, ਠੀਕ ਹੈ, ਚਾਹੀਦਾ ਜੀ।
ਹਾਂ।
ਹੋਰ ਨਿਆਣੇ ਨਿੱਕੇ, ਮੁੰਡਾ ਬਾਹਰ ਨੂੰ ਗਿਆ ਹੋਇਆ ਤਾਂ ਜੀ, ਆ ਗਿਆ ਕਿ ਗਿਆ ਹੀ ਹੋਇਆ ਹਲੇ?
ਉਹ ਗਿਆ ਹੋਇਆ ਪੁੱਤ।
ਅੱਛਾ ਜੀ।
ਹਾਂ।
ਠੀਕ ਹੈ ਜੀ, ਠੀਕ ਹੈ।
ਹਾਂ, ਉੱਧਰ ਆਪਣਾ ਉਹਨੇ ਕੰਮ ਕਾਰ ਖੋਲ੍ਹ ਲਿਆ ਵਿਚਾਰੇ ਨੇ।
ਚਲੋ ਵਧੀਆ ਹੋ ਗਿਆ।
ਵਧੀਆ ਹੋ ਗਿਆ ਜੀ, ਵਧੀਆ ਹੋ ਗਿਆ।
ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਗਏ ਨੂੰ?
ਮਹੀਨਾ ਕੁ ਹੋ ਗਿਆ।
ਅੱਛਾ, ਮਹੀਨਾ ਹੋ ਗਿਆ ਜੀ। ਚਲੋ ਠੀਕ ਹੈ, ਠੀਕ ਹੈ। ਹੋਰ ਦੂਜੀ ਬੂਜੀ ਵੱਲ ਸਾਰੇ ਠੀਕ ਠਾਕ ਹੀ?
ਹਾਂ, ਸਾਰੇ ਠੀਕ ਠਾਕ ਆ।
ਅੱਛਾ। ਸਾਡੇ ਇੱਕ ਦੂਜੀ ਭੂਆ ਵੀ ਆਏ ਹੋਏ ਆ। ਉਹ ਭੂਆ ਆਏ ਪਿੱਛੇ ਤੋਂ ਆ, ਪਹਿਲਾਂ ਆਪਣੇ ਫਰੈਂਡ ਨੂੰ ਮਿਲਣ ਗਏ ਆ, ਆਪਣੀ ਸਹੇਲੀਆਂ ਨੂੰ ਮਿਲਣ ਗਏ।
ਪੁਰਾਣੀਆਂ ਸਹੇਲੀਆਂ ਨੂੰ ਮਿਲਣ ਗਏ।
ਪੁਰਾਣੀਆਂ ਸਹੇਲੀਆਂ, ਕਹਿੰਦੇ ਪਹਿਲਾਂ ਅਸੀਂ ਸਹੇਲੀਆਂ ਨੂੰ ਮਿਲ ਆਈਏ।
ਹਾਂ।
ਵੀ ਫੇਰ ਆ ਕੇ ਤੁਹਾਡੇ ਕੋਲ ਬੈਠ ਕੇ ਗੱਲਾਂ ਬਾਤਾਂ
ਉਹਨਾਂ ਦਾ ਅਸੂਲ ਹੈ, ਹਰੇਕ ਵਾਰ ਪਿੰਡ 'ਚ ਗੇੜਾ ਕੱਢਣਾ ਹੀ ਕੱਢਣਾ ਉਹਨਾਂ ਨੇ, ਪੁਰਾਣੀਆਂ ਸਹੇਲੀਆਂ ਮਿਲ ਕੇ ਆਉਣਾ ਹੀ ਆਉਣਾ।
ਉਹ ਤਾਂ ਭਾਈ ਉੱਥੇ ਵੀ ਸਾਡੀ ਟੈਂਪੂ ਵਾਲੇ ਕਹਿੰਦੇ, ਮੈਂ ਕਿਹਾ ਨੀ ਸ਼ਰਮ ਕਰ। ਉਹ ਵੀ ਆਪਣੇ ਬਾਪ ਨੂੰ ਕਹੂਗਾ ਵੀ ਮੇਰਾ ਸਿਰ ਖਾ ਲਿਆ ਅੰਮਾ ਨੇ।
ਉਹ ਬੋਲਦੇ ਆ ਨਾ, ਉਹਨਾਂ ਨੂੰ ਬੋਲਣ ਦੀ ਆਦਤ ਹੈ ਨਾ ਵੀ ਗੱਲਾਂ ਮਾਰਦੇ ਹੀ ਬਸ ਟਾਈਮ ਪਾਸ ਹੋ ਜੂ, ਗੱਲਾਂ ਮਾਰਦੇ ਚਲੇ ਜਾਈਏ। ਤੁਸੀਂ ਚੁੱਪ ਕਰਕੇ ਬੈਠ ਜਾਂਦੇ ਆ।
ਹਾਂ।
ਬਸ ਇਹ ਹੋ ਜਾਂਦਾ ਨਾ।
ਹਾਂ।
ਹਾਂ ਜੀ।
ਹਾਂ।
ਹੋਰ ਤੁਸੀਂ ਐਵੇਂ ਦੱਸੋ ਵੀ ਹੁਣ ਸਾਡੇ ਕੋਲ ਕਦੋਂ ਰਹਿਣ ਆਉਂਗੇ?
ਮੈਂ ਆਉਂਗੀ ਜਦ ਮੁੰਡਾ ਲੈ ਆਵੇ। ਹਾਂ।
ਮੈਂ ਤਾਂ ਅੱਜ ਕੱਲ੍ਹ ਨੂੰ ਲਿਆਉਣਾ, ਦੱਸੋ ਤੁਸੀਂ।
ਤੁਸੀਂ ਦੱਸੋ।
ਕੱਲ੍ਹ ਪਰਸੋਂ ਨੂੰ ਆ ਜੀ, ਦੇਖ ਲੈਂਦੀ ਆ, ਫੇਰ ਮੈਂ ਰਹਿ ਜੂੰਗੀ।
ਠੀਕ ਹੈ, ਪਰਸੋਂ ਚੌਥੇ ਤੱਕ ਆ ਜਾਂਦੇ ਕੋਈ ਨਾ।
ਹਾਂ, ਨਾਲੇ ਆਪਣੀ ਦਵਾਈ ਚੱਕ ਲਿਆਉਂਗੀ, ਨਾਲੇ ਤੁਹਾਡੇ ਕੋਲ ਰਹਿ ਜੂੰਗੀ।
ਠੀਕ ਹੈ, ਠੀਕ ਹੈ। ਤੁਹਾਡੇ ਪੋਤੇ ਨੂੰ ਰਿਸ਼ਤਾ ਵੀ ਤਾਂ ਹੋਣਾ ਹੁਣ?
ਹਾਂ।
ਉਹਨੂੰ ਰਿਸ਼ਤਾ ਵੀ ਕਰਾਉਣਾ ਛੋਟੇ ਨੂੰ।
ਹਾਂ, ਕਰਾ ਦੇ। ਹੋਰ ਕਿਆ। ਦੇਖ ਮੌਜਾਂ ਮਾਰੂਗੀ ਕੁੜੀ, ਕਿਸੇ ਦੀ ਉਹ ਨਹੀਂ ਹੈਗੀ, ਹੈ ਨਹੀਂ। ਦਿਆਲੋ ਤੇ ਪਤਾ ਹੀ ਆ, ਇਹੀ ਜੀ ਹੈ ਨਹੀਂ ਵਿਚਾਰੀ।
ਨਾ, ਸਹੀ ਹੈ, ਸਾਰਾ ਟੱਬਰ ਸਹੀ ਹੈ ਮੈਨੂੰ।
ਉਹ ਤਾਂ ਰੱਬ ਦਾ ਹੀ ਨਾਂ ਲੈਣੇ ਵਾਲੀ ਆ। ਹਾਂ। ਹੋਰ ਭਾਈ, ਮੌਜਾਂ ਮਾਰੂਗੀ।
ਹੋਰ ਦੱਸੋ।
ਬਸ ਵਧੀਆ ਬੂਜੀ, ਆਹੀ ਆਪਣਾ ਡੰਗਰ ਵੱਛਾ, ਕੰਮਕਾਰ, ਕੱਖ ਕੰਡਾ ਹੋ ਗਿਆ, ਇਹੀ ਚੱਲੀ ਜਾਂਦਾ। ਚਲੋ, ਹੁਣ ਦੂਜੀ ਬੂਜੀ ਦੇ ਆਏ ਤੋਂ ਬਣਾਉਣੇ ਵੀਡੀਓ ਆਪਾਂ ਦੁਬਾਰਾ।
ਉਹਦਾ ਪਰ ਗੱਲਾਂ ਜ਼ਿਆਦਾ ਹੈ।
ਉਹਨਾਂ ਨੇ ਤਾਂ ਚੁੱਪੇ ਨਹੀਂ ਹੋਣਾ।
ਫਲਾਣੀ ਆਇਆ ਨਹੀਂ, ਢਿਮਕੀ ਆਏ, ਇਹ ਕਿਤੇ ਗੱਲ ਹੋ ਗਈ, ਇਹ ਮੈਂ ਕਹਿੰਦਾ ਤੈਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ, ਆਪ ਵਿੱਚ ਕਿਸੇ ਦੇ ਜਾਂਦੀ ਨਾ ਆਉਂਦੀ, ਨਹੀਂ ਜਾਏ ਪਰਾਂ, ਮੈਂ ਕਹਿ ਦਿੰਦੀ ਆ ਨਾ, ਮਾਂ ਤੇਰੇ ਹੀ, ਮੇਰੇ ਨਾਲ ਲੜ ਪੈਂਦੀ ਭਾਈ, ਕਿਆ ਕਰਾਂ ਮੈਂ, ਹਾਂ।
ਚਲੋ ਕੋਈ ਨਾ, ਲੜ ਭਿੜ ਕੇ ਟਾਈਮ ਪਾਸ ਹੋ ਜਾਂਦਾ।
ਇਹ ਤਾਂ ਹੈਗਾ।
ਹਾਂ ਜੀ।
ਹੈ ਵੀ ਇੱਕੋ ਪਿੰਡ ਇੱਕੋ ਘਰ ਚ ਆ ਦੋਏ ਬੂਆ।
ਹਾਂ, ਮੈਂ ਕਿਆ ਕਿਸੇ ਦੀ ਭਾਈ ਪੁੱਤ ਗੱਲਾਂ ਕਰਨੀਆਂ, ਆਪਣਾ ਆਪ ਹੀ ਸਹੀ ਹੋਣਾ ਚਾਹੀਦਾ।
ਸਹੀ ਗੱਲ ਹੈ, ਸਹੀ ਗੱਲ।
ਹਾਂ, ਕਿਆ ਕਿਸੇ ਦੀਆਂ ਗੱਲਾਂ ਕਰਨੀਆਂ। ਆ ਜਾ, ਆ ਜਾ।
ਟਰੈਕ ਸੂਟ ਕਿੱਥੇ ਆ?
ਆ ਗਿਆ, ਆ ਗਿਆ।
ਟਰੈਕ ਸੂਟ ਧੋ ਕੇ ਲਿਆਇਆ ਸਕੂਲ ਚੋਂ ਆਪਣਾ, ਦੇਖੀ।
ਹਾਂ, ਹਾਂ, ਦੇਖਾਂ ਡਰੈਸ ਸੂਟ ਤੇਰਾ, ਦੇਖਾਂ ਮੈਂ।
ਬੂਜੀ ਦੇ ਪੈਰੀਂ ਹੱਥ ਲਾਓ। ਲਾਓ ਪੁੱਤ। ਪੁੱਤ ਬਾਜ। ਲਾ।
ਲਾ ਲਾ ਦੇ, ਲਾ ਦੇ ਫੇਰ।
ਲਾ, ਲਾ, ਜਿੱਦਾਂ ਲਾਉਣਾ।
ਹੈਂ, ਹੈਂ।
ਜਲਦੀ ਕਰ।
ਆ ਜਾ, ਆ ਜਾ।
ਕੱਲਾ ਮੈਂ ਪੈਰੀਂ ਹੱਥ ਲਾਣਾ, ਕੋਈ ਮਿਲਣਾ ਨਹੀਂ। ਨਾ,
ਛੇਤੀ ਕਰ, ਛੇਤੀ, ਛੇਤੀ, ਜਲਦੀ ਕਰ। ਲਾ, ਲਾ, ਛੇਤੀ ਕਰ।